ਲਓ ਵੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅਮਰਤਪਾਲ ਸਿੰਘ ਬੱਬੂ ਤੇ ਅੱਜ ਆਪਾਂ ਬਰਨਾਲੇ ਮੰਡੀ ਤੇ ਖੜੇ ਹਾਂ ਤੇ ਬਾਈ ਗੁਰੀ ਭੱਠਲ ਆਪਣੇ ਨਾਲ ਆ। ਬਾਈ ਦਾ ਇੱਕ ਨੰਬਰ ਕੰਮ ਆ ਤੇ ਬਾਕੀ ਬਾਈ ਨਾਲ ਗੱਲਬਾਤ ਕਰਾਂਗੇ, ਵੀਡੀਓ 'ਚ ਬਣੇ ਰਹੋ। ਸਤਿ ਸ਼੍ਰੀ ਅਕਾਲ ਬਾਈ ਗੁਰੀ।
ਸਤਿ ਸ਼੍ਰੀ ਅਕਾਲ ਬਾਈ, ਠੀਕ ਹੋ?
ਠੀਕ ਹੋ ਬਾਈ ਜੀ?
ਵਧੀਆ ਬਿਲਕੁਲ ਠੀਕ ਠਾਕ।
ਕੰਮ ਕਾਰ ਕਿਵੇਂ ਬਾਈ ਜੀ?
ਕੰਮ ਕਾਰ ਵਧੀਆ, ਠੀਕ ਠਾਕ।
ਠੀਕ ਹੈ ਜੀ, ਵਧੀਆ ਰਿਸਪੌਂਸ ਦਿੱਤਾ ਬਾਈਆਂ ਨੇ?
ਹਾਂ ਹਾਂ, ਬਹੁਤ ਵਧੀਆ ਜੀ।
ਠੀਕ ਹੈ ਜੀ, ਤੇ ਕਾਪੀ ਕਾਗਜ਼ਾਂ ਦੀ ਬਾਈ ਜੀ?
ਬਿਲਕੁਲ ਓਕੇ, ਨੋ ਟੈਨਸ਼ਨ ਹੋ ਜੋ, ਗਾਰੰਟੀ ਹੋਊ ਹਰ ਤਰ੍ਹਾਂ, ਨੌ ਹੋਣ ਤੱਕ ਦੀ ਗਾਰੰਟੀ ਹੋਊ ਆਪਣੀ ਜੇ ਮੇਰੇ।
ਠੀਕ ਹੈ ਬਾਈ ਜੀ, ਵਧੀਆ ਟਰੈਕਟਰ ਦੇ ਕੰਡੀਸ਼ਨ ਦੇ ਟਰੈਕਟਰ ਹੁੰਦੇ ਨੇ।
ਹਾਂਜੀ,
ਬਾਕੀ ਬਾਈ ਕੋਲੇ ਇੱਕ ਨੰਬਰ ਕੰਮ ਹੈਗਾ। ਤੇ ਅੱਜ ਕਿੰਨੇ ਕੁ ਟਰੈਕਟਰ ਆ ਬਾਈ ਜੀ ਆਪਣੇ ਕੋਲ?
ਟਰੈਕਟਰ ਆਪਣੇ ਦਸ ਪੰਦਰਾਂ ਲੱਗੇ ਜੀ ਮੰਡੀ।
ਠੀਕ ਹੈ ਜੀ, ਤੇ ਮੋਬਾਈਲ ਨੰਬਰ ਬਾਈ ਜੀ?
ਹਾਂਜੀ, ਸੱਤਰ ਜ਼ੀਰੋ ਨੜਿਨਵੇਂ ਜ਼ੀਰੋ ਚੌਦਾਂ ਉਣੰਜਾ ਜੀ।
ਠੀਕ ਹੈ ਜੀ, ਕਾਪੀ ਕਾਗਜ਼ਾਂ ਦੀ ਓਕੇ ਬਾਈ ਜੀ। ਤੇ ਜਿਹੜਾ ਟਰੈਕਟਰ ਹੋਇਆ ਬਾਕੀ ਮੌਕੇ ਤੇ ਗੱਲ ਕਰ ਲੈਣਗੇ ਅਗਲਾ।
ਹਾਂ ਹਾਂ ਹਾਂ, ਉਹ ਫੋਨ ਤੇ ਗੱਲ ਹੋ ਜੂਗੀ, ਕੋਈ ਵੀ ਰੇਟ ਰੂਟ ਦੀ ਕੋਈ ਫੋਟੋਆਂ ਫਾਟੋਆਂ ਲੈਣੀ ਕਿਸੇ ਨੇ। ਬਾਕੀ ਤੁਸੀਂ ਕੇਰਾਂ ਦਿਖਾ ਦਿਓ ਸਾਰੇ ਟਰੈਕਟਰ ਤੇ ਇਹ ਨੰਬਰ ਤੇ ਕੰਟੈਕਟ ਕਰ ਲਓ ਜੇ ਕਿਸੇ ਨੇ ਖਰੀਦਣਾ ਵੀਰ ਨੇ ਟਰੈਕਟਰ।
ਠੀਕ ਹੈ ਬਾਈ ਜੀ, ਠੀਕ ਹੈ ਜੀ। ਤੇ ਪਿੰਡ ਭੱਠਲ।
ਪਿੰਡ ਭੱਠਲਾ ਜੀ। ਉਹ ਫੋਨ ਤੇ ਗੱਲ, ਬਾਕੀ ਕੋਈ ਵੀ ਲੋਕੇਸ਼ਨ ਸੈਂਡ ਹੋ ਜੂਗੀ ਉਹ ਤਾਂ ਜੇ ਆਉਣਾ ਕਿਸੇ ਵੀਰ ਨੇ।
ਠੀਕ ਹੈ ਬਾਈ ਜੀ, ਠੀਕ ਹੈ ਬਾਈ ਜੀ। ਤੇ ਨੰਬਰ ਇੱਕ ਵਾਰੀ ਹੋਰ ਬੋਲ ਦਿਓ ਬਾਈ ਜੀ।
ਹਾਂਜੀ, ਸੱਤਰ ਜ਼ੀਰੋ ਨੜਿਨਵੇਂ ਜ਼ੀਰੋ ਚੌਦਾਂ ਉਣੰਜਾ ਜੀ।
ਠੀਕ ਹੈ ਜੀ। ਚਲੋ ਬਾਈ, ਜੌਂਡੀਅਰ ਤੋਂ ਆਪਾਂ ਸਟਾਰਟ ਕਰਾਂਗੇ।
ਹਾਂਜੀ ਹਾਂ, ਇਹ ਚੁਰੰਜਾ ਪੰਜ ਹੈ ਜੀ ਬਾਈ ਮਾਡਲ।
ਲੈ ਵੀ ਚੁਰੰਜਾ ਪੰਜ ਗੇਅਰ ਪ੍ਰੋ ਵਾਲਾ ਟਰੈਕਟਰ ਦੀ ਕੰਡੀਸ਼ਨ ਚੈੱਕ ਜ਼ਰੂਰ ਕਰ ਲਓ। ਤੇ ਫੁੱਲ ਟੌਪ ਮਾਡਲ ਜਾ ਕੇ ਬਾਈ ਜੀ, ਓਨਲੀ ਪੰਜ ਸੌ ਘੰਟਾ ਚੱਲਿਆ ਹੈਗਾ। ਤੇ ਮਾਡਲ ਹੈਗਾ ਬਾਈ ਜੀ ਬਾਈ ਤੇ ਨੌ ਲੱਖ ਪੰਤਾਲੀ ਹਜ਼ਾਰ ਰੁਪਏ ਡਿਮਾਂਡ ਆ। ਬਾਕੀ ਟਾਇਰ ਟੱਪੇ ਤੁਸੀਂ ਚੈੱਕ ਕਰ ਸਕਦੇ ਹੋ ਜੀ, ਪਚਾਨਵੇਂ ਪੈਸੇ ਟਾਇਰ ਪੈਣਗੇ ਤੇ ਓਕੇ ਰਿਪੋਰਟ ਚ ਹੈਗਾ। ਤੇ ਲਿੰਕਾਂ ਲੁੰਕਾਂ ਵਗੈਰਾ ਵੀ ਪੂਰੀ ਸਾਫ਼ ਹੋ ਜਾਣਗੇ ਤੇ ਬਹੁਤ ਜ਼ਿਆਦਾ ਘੱਟ ਖੇਤੀ ਤੇ ਚੱਲਿਆ ਹੋਇਆ ਟਰੈਕਟਰ ਹੈਗਾ। ਤੇ ਬਾਕੀ ਮੌਕੇ ਤੇ ਮਾਣ ਤਾਣ ਜ਼ਰੂਰ ਹੋਏਗਾ ਬਾਈ ਜੀ। ਜੇ ਕਿਸੇ ਵੀ ਨੇ ਟਰੈਕਟਰ ਖਰੀਦਣਾ ਹੋਵੇ ਕੰਟੈਕਟ ਕਰ ਲਓ ਬਾਈ ਜੀ। ਬਾਈ ਮਾਡਲ, ਨੌ ਲੱਖ ਪੰਤਾਲੀ ਹਜ਼ਾਰ ਰੁਪਏ ਡਿਮਾਂਡ। ਅੱਗੇ ਹੈਗਾ ਬਾਈ ਜੀ Swaraj ਅੱਠ ਸੌ ਪਚਵੰਜਾ ਫੋਰ ਸਟਾਰ ਤੇ ਬਾਡੀ ਲਾਈਨ ਦਾ ਪੂਰਾ ਸਾਫ ਹੈ ਟਰੈਕਟਰ ਤੇ ਟੇਪ ਵਗੈਰਾ ਤੁਸੀਂ ਦੇਖ ਸਕਦੇ ਹੋ ਬਾਈ ਜੀ। ਸੌ ਗੁਣਾ ਬੈਕ ਟਾਇਰ ਹੈਗਾ ਬਾਈ ਜੀ ਪਚਾਸੀ ਕੁ ਪੈਸੇ ਤੇ ਫਰੰਟ ਰਹਿ ਗਏ ਬਾਈ ਜੀ ਪੈਂਹਠ ਕੁ ਪੈਸੇ। ਤੇ ਮਾਡਲ ਹੈਗਾ ਬਾਈ ਜੀ ਬਾਰਾਂ ਤੇ ਚਾਰ ਲੱਖ ਪੱਚੀ ਹਜ਼ਾਰ ਰੁਪਏ ਰੇਟ ਹੈਗਾ। ਲੋਕਲ ਬਰਨਾਲੇ ਦਾ ਨੰਬਰ ਹੈਗਾ ਬਾਈ ਜੀ ਪੀ ਬੀ ਉੱਨੀ ਤੇ ਰਿਵਰਸ ਪੀਟੀਓ ਚ ਆ ਗਿਆ ਤੇ ਪਾਵਰ ਸਟੀਅਰਿੰਗ ਚ ਆ ਗਿਆ ਬਾਈ ਜੀ। ਤੇ ਅੱਗੇ ਹੈਗਾ ਬਾਈ ਜੀ ਪੰਜਾਹ ਪੰਜਾਹ ਡੀ, ਦੋ ਹਜ਼ਾਰ ਉੱਨੀ ਮਾਡਲ ਹੈਗਾ ਤੇ ਪੰਜ ਲੱਖ ਪੰਜਾਹ ਹਜ਼ਾਰ ਰੁਪਏ ਡਿਮਾਂਡ ਆ। ਫਰੰਟ ਰੇਡੀਅਲ ਟਾਇਰ ਨੇ ਬਾਈ ਜੀ, ਅੱਸੀ ਪਚਾਸੀ ਪੈਸੇ ਰੇਡੀਅਲ ਟਾਇਰ ਪੈਣ ਤੇ ਬੈਕ ਟਾਇਰ ਹੈਗੇ ਨੇ ਬਾਈ ਜੀ ਚੌਦਾਂ ਦੇ ਗੁੱਡਈਅਰ ਦੇ ਪਚੱਤਰ ਕੁ ਪੈਸੇ ਟਾਇਰ। ਤੇ ਉੱਨੀ ਮਾਡਲ, ਪੰਜ ਲੱਖ ਪੰਜਾਹ ਹਜ਼ਾਰ ਰੁਪਏ ਡਿਮਾਂਡ ਆ। ਰੰਗ ਪੇਂਟ ਦਾ ਤੁਸੀਂ ਦੇਖ ਸਕਦੇ ਹੋ ਬਾਈ ਜੀ, ਬਾਕੀ ਬਾਈ ਨਾਲ ਗੱਲ ਕਰ ਲਿਓ। ਤੇ ਲਓ ਬਾਈ, ਚੈੱਕ ਕਰ ਲਓ ਕੰਡੀਸ਼ਨ। ਤੇ ਅੱਗੇ ਅੱਗੇ ਬਾਈ ਜੀ ਸੱਠ ਉਣੰਜਾ ਪ੍ਰੀਤ, ਥ੍ਰੀ ਸਪੀਡ ਚ ਚੇਂਜਰ ਵਾਲਾ ਬਾਈ ਜੀ, ਉੱਨੀ ਬੈਕ ਉੱਨੀ ਅੱਗੇ ਤੇ ਦੋ ਹਜ਼ਾਰ ਤੇਰਾਂ ਮਾਡਲ ਆ ਤੇ ਗਿਆਰਾਂ ਨੰਬਰ ਆ ਤੇ ਤਿੰਨ ਲੱਖ ਪਚਵੰਜਾ ਹਜ਼ਾਰ ਰੁਪਏ ਡਿਮਾਂਡ ਆ। ਤੇ ਬਈ ਕੰਡੀਸ਼ਨ ਚੈੱਕ ਜ਼ਰੂਰ ਕਰ ਲਓ ਬਾਈ ਜੀ ਟਰੈਕਟਰ ਦੀ। ਸਾਈਡ ਗੇਅਰ ਚ ਆ ਗਿਆ ਬਾਈ ਜੀ। ਤੇ ਇਹ ਬਾਈ ਜੀ ਤੇਰਾਂ ਚ ਫੁੱਲ ਟੌਪ ਮਾਡਲ ਆਇਆ ਹੋਇਆ ਤੇ ਟਾਇਰ ਹੈਗੇ ਨੇ ਬਾਈ ਜੀ ਅੱਸੀ ਕੁ ਪੈਸੇ ਤੇ ਸਾਰਾ ਓਰੀਜਨਲ ਟਰੈਕਟਰ ਹੈਗਾ ਜਿੰਨਾ ਵੀ ਹੈਗਾ, power steering full top model ਚ, ਤੇਰਾਂ ਮਾਡਲ, ਤਿੰਨ ਲੱਖ ਪਚਵੰਜਾ ਹਜ਼ਾਰ ਰੁਪਏ ਡਿਮਾਂਡ। ਅੱਗੇ ਬਾਈ ਜੀ Swaraj ਅੱਠ ਸੌ ਪਚਵੰਜਾ ਫੋਰ ਸਟਾਰ, ਰਿਵਰਸ ਸਪੀਡ ਚ, ਪਾਵਰ ਸਟੀਅਰਿੰਗ, ਬੈਕ ਟਾਇਰ ਹੈਗੇ ਬਾਈ ਜੀ ਅੱਸੀ ਕੁ ਪੈਸੇ ਤੇ ਦੋ ਹਜ਼ਾਰ ਚੌਦਾਂ ਮਾਡਲ ਹੈਗਾ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਰੰਗ ਪੇਂਟ ਦਾ ਬਾਈ ਜੀ, ਜੇ ਕਿਤੇ ਟਾਇਰ ਨੇ ਬਾਈ ਜੀ।
ਤੇ ਸੈਂਟਰ ਗੇਅਰ ਹੈਗੇ, ਬੈਕ ਟਾਇਰ ਹੈਗੇ ਨੇ ਬਾਈ ਜੀ ਪਚੱਤਰ ਅੱਸੀ ਪੈਸੇ। ਚੌਦਾਂ ਮਾਡਲ, ਪੰਜ ਲੱਖ ਦਸ ਹਜ਼ਾਰ ਰੁਪਏ ਡਿਮਾਂਡ ਆ। ਤੇ ਅੱਗੇ ਬਾਈ ਜੀ Swaraj ਅੱਠ ਸੌ ਪਚਵੰਜਾ X ਤੇ ਦੋ ਹਜ਼ਾਰ ਚੌਦਾਂ ਮਾਡਲ ਆ ਬਾਈ ਜੀ ਇਹ ਵੀ, ਤੇ ਬੈਕ ਟਾਇਰ ਨਵੇਂ ਨੇਗੇ ਤੇ ਫਰੰਟ ਟਾਇਰ ਵੀ ਹੈਗੇ ਨੇਗੇ ਪਚਾਸੀ ਨੱਬੇ ਪੈਸੇ। ਤੇ ਪਾਵਰ ਸਟੀਅਰਿੰਗ ਜਾਂ ਪੀਵੀ ਇਕੱਤੀ ਮਾਨਸਾ ਦਾ ਨੰਬਰ ਆ ਬਾਈ ਜੀ, ਚਾਰ ਪੰਜ ਸਟਾਰ ਆ ਬਾਈ ਜੀ। ਤੇ ਚੌਦਾਂ ਮਾਡਲ, ਚਾਰ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ। ਅੱਗੇ ਕਿ ਬਾਈ ਜੀ ਸੋਨਾਲੀਕਾ ਸੱਤ ਸੌ ਪੰਜਾਹ ਦਾ, ਤੇ ਬੈਕ ਟਾਇਰ ਹੈਗੇ ਨੇ ਬਾਈ ਜੀ ਪਚੱਤਰ ਕੁ ਪੈਸੇ ਤੇ ਫਰੰਟ ਟਾਇਰ ਵੀ ਹੈਗੇ ਨੇ ਬਾਈ ਜੀ ਅੱਸੀ ਪੈਸੇ। ਤੇਰਾਂ ਮਾਡਲ ਆ ਤੇ ਚਾਰ ਲੱਖ ਪੱਚੀ ਪੱਚੀ ਹਜ਼ਾਰ ਰੁਪਏ ਡਿਮਾਂਡ ਆ ਬਾਈ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਜ਼ਰੂਰ ਕਰ ਲਓ, ਵਧੀਆ ਟਰੈਕਟਰ ਪਿਆ, ਪੂਰਾ ਸਾਫ ਪਿਆ ਬਾਈ। ਲਓ ਵੀ ਚੈੱਕ ਕਰੋ ਟਰੈਕਟਰ ਦੀ ਕੰਡੀਸ਼ਨ। ਤੇ ਅੱਗੇ ਹੈਗਾ ਬਾਈ ਜੀ ਛਪੰਜਾ ਵੀਹ ਨਿਊ ਹਾਲੈਂਡ, ਜੂਜੀ ਗੇਅਰ ਚ ਆ ਗਿਆ ਪਲੱਸ ਵਾਲਾ। ਬੈਕ ਟਾਇਰ ਬਾਈ ਜੀ ਜਮਾ ਨਵੇਂ ਪਏ ਨੇ ਤੇ ਫਰੰਟ ਟਾਇਰ ਵੀ ਬਾਈ ਜੀ ਓਨਲੀ। ਤੁਹਾਨੂੰ ਬਾਕੀ ਮੀਟਰ ਤੇ ਚੈੱਕ ਕਰਵਾ ਦੇਣੇ ਬਾਈ ਜੀ। ਬਾਈ ਮਾਡਲ ਆ, ਦਸ ਲੱਖ ਪਚੱਤਰ ਹਜ਼ਾਰ ਰੁਪਏ ਡਿਮਾਂਡ ਆ। ਤੇ ਚਾਲ ਚਲਾਵਾ ਤੁਹਾਨੂੰ ਦੱਸ ਹੀ ਦਿੰਦੇ ਬਾਈ ਜੀ ਕਿੰਨੇ ਘੰਟੇ ਚੱਲੇ ਆ, ਪੰਜ ਸੌ ਪੱਚੀ ਘੰਟੇ ਚੱਲੇ ਹੋਏ ਆ, ਕੰਪਨੀ ਰਿਕਾਰਡ ਬਾਈ ਜੀ। ਸੋਲਾਂ ਨੌ ਤੀਹ ਦੇ ਟਾਇਰ ਨੇ ਬਾਈ ਜੀ, ਆਮ ਸੋਲਾਂ ਨੌ ਅਠਾਈ ਦੇ ਹੁੰਦੇ ਨੇ, ਇਹਦੇ ਸੋਲਾਂ ਨੌ ਤੀਹ ਦੇ ਨੇ। ਬਾਕੀ ਕਨੋਪੀ ਵਗੈਰਾ ਲੱਗੀ ਹੋਈ, ਡੱਕ ਵਗੈਰਾ ਵੀ ਲੱਗਿਆ। ਤੇ ਜਿਵੇਂ ਕਹਦੇ ਬਾਈ ਜੀ, ਅਜੇ ਪੀਟੀਓ ਸਾਫਟ ਦਾ ਮਤਲਬ ਕਵਰ ਤੱਕ ਵੀ ਨਹੀਂ ਖੁੱਲ੍ਹਾ ਹੋਇਆ ਹੈਗਾ, ਉਹ ਵੀ ਚੈੱਕ ਕਰੋ। ਤੇ ਹੈਵੀ ਲਿਫਟ ਕੰਪੈਸਿਟੀ ਵਾਲਾ ਆ ਗਿਆ ਬਾਈ ਜੀ। ਤੇ ਅੱਗੇ ਹੈਗਾ ਬਾਈ ਜੀ Swaraj ਅੱਠ ਸੌ ਪਚਵੰਜਾ ਚਾਰ ਸਟਾਰ ਰਿਵਰਸ ਪੀਟੀਓ, ਦੋ ਹਜ਼ਾਰ ਪੰਦਰਾਂ ਮਾਡਲ ਤੇ ਪੰਜ ਲੱਖ ਪਚਵੰਜਾ ਹਜ਼ਾਰ ਰੁਪਏ ਡਿਮਾਂਡ ਆ। ਤੇ ਫਰੰਟ ਟਾਇਰ ਪਚੱਤਰ ਕੁ ਪੈਸੇ ਨੇ ਤੇ ਬੈਕ ਟਾਇਰ ਹੈਗੇ ਨੇ ਬਾਈ ਜੀ ਜਮਾ ਨਵੇਂ। ਤੇ ਬਾਕੀ ਚੈੱਕ ਕਰ ਲਓ ਬਾਈ ਜੀ ਟਰੈਕਟਰ ਦੀ ਕੰਡੀਸ਼ਨ। ਤੇ ਡਬਲ ਡਿਸਟ੍ਰੀਬਿਊਟਰ ਆ, ਫੁੱਲ ਟੌਪ ਮਾਡਲ ਆ ਤੇ ਨਵੀਂ ਛਾਤਰੀ ਲੱਗੀ ਹੋਈ ਬਾਈ ਜੀ। ਤੇ ਸੋਲਾਂ ਦੇ ਟਾਇਰਾਂ 'ਚ ਬਾਈ ਜੀ, ਤੇ ਟਾਇਰ ਹੈਗੇ ਨੇ ਬਾਈ ਜੀ ਗੁੱਡ ਗੀਅਰ ਦੇ, ਚੌਦਾਂ ਦੇ ਟਾਇਰਾਂ 'ਚ ਬਾਈ ਜੀ, ਚੌਦਾਂ ਦੇ ਟਾਇਰਾਂ 'ਚ ਹੈਗਾ। ਤੇ ਅੱਗੇ ਅੱਗੇ ਬਾਈ ਜੀ ਫਾਰਮ ਟਰੈਕ ਸੱਠ ਦਾ, ਫਰੰਟ ਟਾਇਰ ਅੱਧੇ ਨੇ ਬਾਈ ਜੀ, ਬੈਕ ਟਾਇਰ ਤੁਹਾਨੂੰ ਦਿਖਾ ਵੀ ਦਿੰਦੇ ਤੇਰਾਂ ਦੇ ਬਾਈ ਜੀ, ਜਮਾ ਨਵੇਂ ਟਾਇਰ ਨੇ। ਲਓ ਬਾਈ ਚੈੱਕ ਕਰੋ, ਜੇਕੇ ਦੇ ਟਾਇਰ ਨੇ ਬਾਈ ਜੀ। ਤੇ ਰੰਗ ਪੇਂਟ ਦਾ ਬਾਕੀ ਤੁਸੀਂ ਦੇਖ ਸਕਦੇ ਹੋ ਬਾਈ ਜੀ, ਰੰਗ ਰੂਪ ਦਾ ਪੂਰਾ ਸਾਫ ਪਿਆ ਹੈਗਾ। ਸੱਤ ਮਾਡਲ ਆ ਬਾਈ ਜੀ, ਤਿੰਨ ਲੱਖ ਪੰਜ ਹਜ਼ਾਰ ਰੁਪਏ ਡਿਮਾਂਡ ਆ ਜੀ। ਤੇ ਅੱਗੇ ਬਾਈ Swaraj ਅੱਠ ਸੌ ਪਚਵੰਜਾ ਚਾਰ ਸਟਾਰ ਦੇਗੀ ਚੁੱਲ੍ਹੇ ਵਾਲਾ। ਤੇ ਬਾਈ ਜੀ ਜਿਵੇਂ ਆਪਾਂ ਕਹੀਏ Swaraj ਅੱਠ ਸੌ ਪਚਵੰਜਾ ਦੇਗੀ ਚੁੱਲ੍ਹੇ ਵਾਲਾ ਅਠਾਰਾਂ ਮਾਡਲ ਤੋਂ ਐਂਡ ਤੇ ਆਉਣ ਲੱਗਿਆ, ਸਟਾਰਟਿੰਗ 'ਚ ਬਿਨਾਂ ਦੇਗੀ ਚੁੱਲ੍ਹੇ ਵਾਲੇ ਸੀ। ਤੇ ਬਾਈ ਜੀ ਐਂਡ ਵਾਲਾ ਮਾਡਲ ਹੈਗਾ ਅਠਾਰਾਂ ਦਾ, ਤੇ ਬੈਕ ਟਾਇਰ ਹੈਗੇ ਨੇ ਬਾਈ ਜੀ ਅੱਸੀ ਕੁ ਪੈਸੇ ਤੇ ਫਰੰਟ ਟਾਇਰ ਵੀ ਬਾਈ ਜੀ। ਤੇ ਛੇ ਲੱਖ ਪੰਦਰਾਂ ਹਜ਼ਾਰ ਰੁਪਏ ਡਿਮਾਂਡ ਆ, ਫੁੱਲ ਟੌਪ ਮਾਡਲ ਆ, ਪਾਵਰ ਸਟੀਅਰਿੰਗ ਆ, ਡਬਲ ਡਿਸਟ੍ਰੀਬਿਊਟਰ, ਨਵਾਂ ਟਰੈਕਟਰ ਆ ਪੂਰਾ। ਬਾਕੀ ਕੰਡੀਸ਼ਨ ਰੰਗ ਰੂਪ ਦਾ ਤੁਸੀਂ ਦੇਖ ਸਕਦੇ ਹੋ ਬਾਈ ਜੀ, ਪੂਰਾ ਸਾਫ ਹੈਗਾ। ਸੀਏਟ ਦੇ ਟਾਇਰ ਨੇ ਬਾਈ ਜੀ। ਬਾਕੀ ਪਿੱਛੋਂ ਵੀ ਲਿੰਕਾਂ ਵਗੈਰਾ ਤੁਸੀਂ ਦੇਖ ਸਕਦੇ ਹੋਗੇ। ਤੇ ਅੱਗੇ ਵੀ Swaraj ਅੱਠ ਸੌ ਪਚਵੰਜਾ ਇੱਕ ਹੋਰ ਰਿਵਰਸ ਪੀਟੀਓ, ਇਹ ਸਟਾਰਟਿੰਗ ਵਾਲਾ ਜਿਵੇਂ ਆਪਾਂ ਕਹਿ ਦਈਏ ਬਾਈ ਜੀ, ਇਹ ਵੀ ਅਠਾਰਾਂ ਮਾਡਲ ਆ, ਇਹ ਸਟਾਰਟਿੰਗ ਵਾਲਾ ਮਾਡਲ ਆ ਤੇ ਇਹ ਲਾਸਟ ਵਾਲਾ ਮਾਡਲ ਹੈਗਾ।
ਤੇ ਜੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ, ਇਹਦੇ ਵੀ ਟਾਇਰ ਜਮਾਂ ਨਵੇਂ ਵਾਂਗੂ ਪਏ ਨੇ ਤੇ ਬੈਕ ਟਾਇਰ ਹੈਗੇ ਨੇ ਬਾਈ ਜੀ ਅੱਸੀ ਕੁ ਪੈਸੇ। ਸਪੀਕਰ ਵਗੈਰਾ ਵਧੀਆ ਲੱਗੇ ਹੋਏ ਨੇਗੇ, ਨਾਲ ਹੀ ਜਾਣਗੇ। ਤੇ ਪੰਜ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਆ ਇਹਦੀ, ਛੇ ਲੱਖ ਪੰਦਰਾਂ ਹਜ਼ਾਰ ਰੁਪਏ ਡਿਮਾਂਡ ਆ ਤੇ ਇਹਦੀ ਪੰਜ ਲੱਖ ਪਚਾਨਵੇਂ ਹਜ਼ਾਰ ਰੁਪਏ। ਬਾਕੀ ਮੌਕੇ ਤੇ ਮਾਨਤਾਨ ਜ਼ਰੂਰ ਹੋ ਜਾਊਗਾ ਬਾਈ ਜੀ, ਕੰਟੈਕਟ ਕਰ ਸਕਦੇ ਹੋ ਬਾਈ ਜੀ। ਤੇ ਛਤਰੀ ਇਹਦੀ ਵੀ ਵਧੀਆ ਪਈ ਆ ਨਵੇਂ ਵਾਂਗੂ। ਤੇ ਅੱਗੇ ਅੱਗੇ ਬਾਈ ਜੀ ਵੱਡੇ ਹਿੱਸੇ ਵਾਲਾ ਮੈਸੀ ਦੋ ਸੌ ਪੈਂਹਠ। ਤੇ ਲਓ ਬਾਈ ਜੀ, ਹਿੱਸਾ ਇਹਦਾ ਵੱਡਾ ਗਾ ਪਹਿਲਾਂ ਵਾਲੇ ਟਰੈਕਟਰ ਨਾਲੋਂ ਤੇ ਫੁੱਲ ਟੌਪ ਮਾਡਲ ਆ ਇਹ ਵੀ ਬਾਈ ਜੀ, ਪਾਵਰ ਸਟੀਅਰਿੰਗ ਚ ਆ ਤੇ ਦੋ ਹਜ਼ਾਰ ਇੱਕੀ ਮਾਡਲ ਹੈਗਾ। ਤੇ ਬਾਕੀ ਕੰਡੀਸ਼ਨ ਚੈੱਕ ਵੀ ਕਰ ਸਕਦੇ ਬਾਈ ਜੀ। ਤੇ ਇਹ ਚੱਲਿਆ ਬਾਈ ਜੀ ਛੇ ਸੌ ਤਰਤਾਲੀ ਘੰਟੇ, ਛੇ ਸੌ ਤਰਤਾਲੀ ਘੰਟੇ ਚੱਲਿਆ। ਬੈਕ ਟਾਇਰ ਹੈਗੇ ਬਾਈ ਜੀ ਪਚੱਤਰ ਕੁ ਪੈਸੇ ਤੇ ਫਰੰਟ ਟਾਇਰ ਵੀ ਹੈਗੇ ਅੱਸੀ ਪਚਾਸੀ ਪੈਸੇ। ਤੇ ਬਾਕੀ ਰੰਗ ਰੂਪ ਦਾ ਤੁਸੀਂ ਦੇਖ ਸਕਦੇ ਹੋ ਬਾਈ ਜੀ, ਪੂਰਾ ਸਾਫ ਹੈਗਾ, ਨਵਾਂ ਵਾਂਗੂ ਟਰੈਕਟਰ ਪਿਆ ਤੇ ਤੇ ਓਕੇ ਰਿਪੋਰਟ 'ਚ ਪਿਆ। ਤੇ ਅੱਗੇ ਅੱਗੇ ਬਾਈ ਜੀ ਅਰਜਨ ਛੇ ਸੌ ਪੰਜ, ਸਾਈਡ ਗੇਅਰ ਚ ਹੈਗਾ, ਬੈਕ ਟਾਇਰ ਬਾਈ ਜੀ ਸੋਲਾਂ ਦੇ ਨੇਗੇ, ਪਚਾਸੀ ਨੱਬੇ ਪੈਸੇ ਟਾਇਰ ਪੈਣਗੇ। ਰੰਗ ਰੂਪ ਦਾ ਪੂਰਾ ਸਾਫ ਪਿਆ, ਨਵਾਂ ਟਰੈਕਟਰ ਜਿਵੇਂ ਆਪਾਂ ਕਹੀਏ ਡੀਲੈਕਸ ਮਾਡਲ ਚ ਹੈਗਾ ਤੇ ਇੱਕੀ ਮਾਡਲ ਹੈਗਾ ਤੇ ਛੇ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ ਹੈਗੀ। ਤੇ ਲਓ ਬਈ, ਕੰਡੀਸ਼ਨ ਚੈੱਕ ਜ਼ਰੂਰ ਕਰ ਲਓ, ਪੂਰੀ ਓਕੇ ਰਿਪੋਰਟ ਚ ਪਈ ਆ। ਬੈਕ ਟਾਇਰ ਬੈਕ ਤੋਂ ਵੀ ਦਿਖਾ ਦਿੰਦੇ ਆਪਾਂ, ਪੂਰਾ ਸਾਫ ਪਿਆ ਬਾਈ ਜੀ ਟਰੈਕਟਰ, ਓਕੇ ਰਿਪੋਰਟ ਚ ਪਿਆ। ਤੇ ਚੈੱਕ ਕਰੋ ਕੰਡੀਸ਼ਨ ਬਾਈ ਜੀ। ਤੇ ਬਾਕੀ ਤੁਹਾਨੂੰ ਚਾਲ ਚਲਾਵਾ ਵੀ ਦਿਖਾ ਦਿੰਦੇ ਬਾਈ ਜੀ, ਕਿੰਨੇ ਘੰਟੇ ਚੱਲਿਆ ਹੋਇਆ ਬਾਈ ਜੀ। ਇਹ ਚੱਲਿਆ ਬਾਈ ਜੀ ਸੱਤ ਸੌ ਚੁਤਾਲੀ ਘੰਟੇ, ਕੰਪਨੀ ਰਿਕਾਰਡ ਸੱਤ ਸੌ ਚੁਤਾਲੀ ਘੰਟੇ ਚੱਲਿਆ ਹੋਇਆ ਬਾਈ ਜੀ। ਤੇ ਬਾਕੀ ਚੈੱਕ ਕਰ ਲਓ ਬਾਈ ਜੀ। ਤੇ ਅੱਗੇ ਬਾਈ ਜੀ ਮੈਸੀ ਦੋ ਸੌ ਇਕਤਾਲੀ, ਇੱਕੀ ਮਾਡਲ ਤੇ ਪੰਜ ਲੱਖ ਪੈਂਹਠ ਹਜ਼ਾਰ ਰੁਪਏ ਰੇਟ ਹੈਗਾ। ਤੇ ਬਾਕੀ ਟਾਇਰ ਵਗੈਰਾ ਤੁਸੀਂ ਦੇਖ ਸਕਦੇ ਹੋ, ਪੂਰੇ ਓਕੇ ਰਿਪੋਰਟ 'ਚ ਪਏ ਨੇ। ਤੇ ਬੈਕ ਟਾਇਰ ਵੀ ਪੈਂਤੀ ਕਿਲੋ ਦੇ ਬਾਈ ਜੀ, ਪਿੱਛੇ ਪਲੇਟ ਲੱਗੀ ਹੋਈ ਹੈ ਬਾਈ ਜੀ, ਤੇਰਾਂ ਦੇ ਟਾਇਰਾਂ 'ਚ। ਬਾਕੀ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ, ਪੂਰਾ ਸਾਫ ਹੈ। ਲਓ ਬਈ, ਚੈੱਕ ਕਰੋ, ਪੰਜ ਲੱਖ ਪੈਂਹਠ ਹਜ਼ਾਰ ਰੁਪਏ। ਤੇ ਅੱਗੇ ਅੱਗੇ ਬਾਈ ਜੀ Swaraj ਅੱਠ ਸੌ ਪਚਵੰਜਾ ਨਵੀਂ ਸ਼ੋਅ ਵਾਲਾ, ਥ੍ਰੀ ਸਪੀਡ ਚ ਹੈਗਾ ਤੇ ਪੰਜ ਸਟਾਰ ਹੈਗਾ, ਦੋ ਹਜ਼ਾਰ ਤੇਈ ਮਾਡਲ ਹੈਗਾ। ਤੇ ਫਰੰਟ ਬੈਕ ਟਾਇਰ ਤੇ ਫਰੰਟ ਟਾਇਰਾਂ ਤੇ ਬਾਈ ਜੀ ਹਜੇ ਤੱਕ ਐਮ ਆਰ ਐਫ ਦਾ ਮਾਰਕਾ ਵੀ ਪਿਆ ਹੈਗਾ। ਤੇ ਚੈੱਕ ਕਰੋ ਕੰਡੀਸ਼ਨ, ਦੋ ਹਜ਼ਾਰ ਤੇਈ ਮਾਡਲ, ਅੱਠ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ ਹੈ। ਥ੍ਰੀ ਸਪੀਡ ਆ, ਦੇਗੀ ਚੁੱਲ੍ਹੇ ਵਾਲਾ, ਸਾਈਡ ਗੇਅਰ ਚ। ਤੇ ਬਾਈ ਜੀ ਓਕੇ ਰਿਪੋਰਟ 'ਚ ਪਿਆ। ਤੇ ਬਾਕੀ ਤੁਹਾਨੂੰ ਚਲਾ ਚਾਲ ਚਲਾਵਾ ਵੀ ਦੱਸਦੇ ਨੇ ਬਾਈ ਜੀ। ਓਨਲੀ ਸੰਤਾਲੀ ਘੰਟੇ ਚੱਲਿਆ ਹੋਇਆ ਹੈਗਾ, ਕੰਪਨੀ ਰਿਕਾਰਡ ਬਾਈ ਜੀ। ਤੇ ਬਾਕੀ ਬਾਈ ਜੀ ਸਕਰੀਨ ਉੱਪਰ ਨੰਬਰ ਹੈ, ਜਿੰਨੇ ਵੀ ਟਰੈਕਟਰ ਤੁਹਾਨੂੰ ਦਿਖਾਏ ਸੀ ਕੰਟੈਕਟ ਕਰ ਲਓ। ਤੇ ਵੀਡੀਓ ਕਿਵੇਂ ਲੱਗੇ ਕਮੈਂਟ ਜ਼ਰੂਰ ਕਰ ਦਿਓ। ਧੰਨਵਾਦ।